ਪਾਵਾਂ ਮੈਂ ਕਸਮ।
ਪਾਵਾਂ ਕਿ ਖਾਵਾਂ? ਜਦੋਂ ਕੀਤੀਆਂ ਵਾਲਾ ਹਿਸਾਬ ਮੰਗੂੰ।
ਓਏ ਮੈਨੂੰ
ਫਿਰ ਦੱਸ ਦੇ।
ਬੋਲ ਨਾ, ਮੈਂ ਬਾਲਟੀ ਪੋਚੇ ਆ।
ਗੱਲ ਸੁਣ ਮੇਰੀ, ਤੂੰ ਕਰਨ ਨੂੰ ਬੁਲਾਇਆ ਤੂੰ ਮੇਰੇ ਸਾਹਮਣੇ।
ਇਹ ਬੀਬੀ ਨੂੰ ਡਰਾਉਣਾ ਡਿਆ ਕੀ ਹੈ?
ਐਨੀ ਆ ਗਈ ਵੀਹਾਂ ਦੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆ ਸਾਡੇ ਨਾਲ ਹਬੀਬੀ ਹੋਣੀ ਆਏ ਆ ਨਾਲ ਅੱਜ।
ਸਤਿ ਸ਼੍ਰੀ ਅਕਾਲ ਜੀ। ਆ ਕਿੱਕ ਮਾਰ
ਅਫਰੀਕਾ ਵਾਲੇ ਆਏ ਆ। ਇੱਕ ਪਾਸੇ ਅਫਰੀਕਾ ਵਾਲੇ, ਇੱਕ ਪਾਸੇ ਦੁਬਈ ਵਾਲੇ, ਇਧਰ ਵਿਚਾਲੇ ਪੰਜਾਬ ਵਾਲੇ।
ਆਹ ਦੇਖ ਲੈ, ਮੂੰਹ ਦੇਖ ਲੈ ਪੰਜਾਬ ਦੇਖ ਲੈ, ਦੇਖ ਲੈ, ਦੇਖ ਲੈ।
ਮੂੰਹ ਦੇਖ ਲਓ ਜੀ, ਦੇਖ ਲਓ ਮੂੰਹ।
ਦੰਦਾਂ ਚ
ਤੇ ਅੱਜ ਬਾਬਿਓ ਲੱਗੇ ਆ, ਸੂਜੀ ਲੈ ਲਈ ਅਸੀਂ ਖਾਤੇ ਚੋਂ ਆਪਦੇ ਵੀਹਾਂ ਦੀ।
ਨਹੀਂ, ਰੌਲੇ ਤੇ ਲਈ ਆ, ਐਵੇਂ ਝੂਠ ਮਾਰਦਾ।
ਵੀਹਾਂ ਦੀ ਸੂਜੀ ਲਈ ਆ ਤੇ ਸਾਨੂੰ ਕਹਿੰਦਾ ਸੂਜੀ ਲੈ ਆ। ਤੁਹਾਨੂੰ ਦਿਖਾਉਣੇ ਆ, ਛਕਾ ਤਾਂ ਹਜੇ ਸਕਦੇ ਨਹੀਂ, ਕਿਉਂਕਿ ਛਕਣਾ ਤਾਂ ਅਸੀਂ ਆਪ ਹੀ ਆ ਮਾਲਕ।
ਇੱਧਰ ਆ ਦੇ, ਘੋੜਾ ਵੀ ਖੜਾ, ਦਿਖਾ ਦੇ ਇਹਨਾਂ ਨੂੰ।
ਘੋੜਾ ਨਹੀਂ, ਖੱਚਰ ਆ, ਕਦੇ ਦੀਦਾ ਵਾਲਾ।
ਉਹ ਕੰਨ ਤਾਂ ਜੋੜੀ ਕਰਦਾ ਦੋਨੇ।
ਆ ਖੱਚਰ ਖੜੀ ਆ ਇਹ, ਆਹ ਦੇ, ਇਹਦਾ ਪਿਛਲਾ ਜਨਮ ਖੜਾ।
ਹਾਂ, ਅਸੀਂ ਘਰੋਂ ਤੁਰ ਪਏ ਆ।
ਹੁਣ ਮੂੰਹ ਆਏ ਕਰ।
ਦੁਕਾਨ ਤੇ ਪਹੁੰਚ।
ਬਾਈ, ਇਹ ਬੰਦੇ ਵਧੇਗਾ ਨਹੀਂ ਦੋਨੇ, ਇਹ ਘਟਕਾ ਬੰਦੇ ਹੀ ਆ ਸਾਲੇ, ਫੁੱਦੂ ਆ, ਇਹਨਾਂ ਨਾਲ ਯਾਰੀ ਛੱਡ ਦੇਣੀ ਆ।
ਉਹ ਵੀ ਸਾਡੀ ਇਹ ਰਿਸ਼ਤੇ ਨਾਤੇ ਤਾਂ ਬੀਬੀ ਲੱਗਦੀ ਆ।
ਮੇਰੇ ਨਾਲ ਨਾ ਬੋਲੀਆਂ ਉਹ ਕਰੇ।
ਇਹਨੇ ਕਰਨੇ ਨੂੰ ਬੁਲਾਇਆ ਮੇਰੇ ਸਾਹਮਣੇ। ਗੱਲ ਸੁਣ, ਕਰਨੇ ਨੂੰ ਕਿਉਂ ਬੁਲਾਇਆ?
ਜਦੋਂ ਕੀਤੀਆਂ ਵਾਲਾ ਹਿਸਾਬ ਮੰਗੂੰ, ਫਿਰ ਦੱਸ ਦੇ ਕਿੱਥੇ ਜਾਵੇਂਗੀ ਨੀ, ਜੋ ਫੱਕਰਾਂ ਨਾਲ ਤੂੰ ਆਏ ਕਰੀਆਂ ਮੰਦੀਆਂ।
ਓਏ ਮੈਨੂੰ
ਮੈਥੋਂ ਲਿਖ ਕੇ ਲੈ ਲੈ, ਪਛਤਾਵੇਂਗੀ ਨੀ।
ਉਹੀ ਚੀਕਾਂ ਮਾਰਨ ਲੱਗ ਜਾਂਦਾ। ਕੀ ਵੀਡੀਓ ਚ ਲੈ ਕੇ ਆਂਦਾ ਤੈਨੂੰ?
ਫੋਨ
ਤੂੰ ਮੇਰੇ ਸਾਹਮਣੇ ਕਰਨੇ ਨੂੰ ਬੁਲਾਇਆ ਤਾਂ ਬੁਲਾਇਆ।
ਐਨੀ ਆ ਗਈ ਵੀਹਾਂ ਦੀ।
ਗੱਲਾਂ ਦੇਖ ਲੈ ਕੀ ਕਰਦਾ।
ਚੱਲ ਕੇਰਾਂ ਹੋ ਜਾ ਸ਼ੁਰੂ।
ਮੈਂ ਹੂਟਰ ਦਾ ਦੇਖ ਲਾ ਮੇਰਾ।
ਹੈਲੋ। ਹੈਲੋ।
ਪਾਵਾਂ ਮੈਂ ਕਸਮ।
ਪਾਵਾਂ ਕਿ ਖਾਵਾਂ? ਹੈਂ?
ਤੇਰੀ ਸੋਹਣਿਆ।
ਨਾ, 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 ਮੇਰੀ ਨਾ ਖਾਈਂ। ਮੇਰੇ ਆਪਣੇ ਬਾਈਕਾਟ ਆ। ਹੈਂ? ਇਹ ਕਿਹੜੇ ਪੋਚੇ ਜਿਹੜੇ ਵਿੱਚ ਰੈਸਟ ਕਰ ਕਰ ਲੱਗਦੇ ਆ?
ਚਾਬੀ ਦੇਖੀ, ਚਾਬੀ ਆ।
ਹੈਂ?
ਬਾਹਲਾ ਬੋਲ ਨਾ, ਮੈਂ ਬਾਲਟੀ ਪੋਚੇ ਆ।
ਗੱਲ ਸੁਣ ਮੇਰੀ, ਤੂੰ ਕਰਨ ਨੂੰ ਬੁਲਾਇਆ ਤੂੰ ਮੇਰੇ ਸਾਹਮਣੇ।
ਇਹ ਬੀਬੀ ਨੂੰ ਡਰਾਉਣਾ ਡਿਆ ਕੀ ਹੈ?
ਨਾ ਭੈਣ ਦਾ ਖਾਮਾ, ਐਵੇਂ ਗਾਲਾਂ ਸੁਣੇਗਾ।
ਸਹੀ ਗੱਲ ਆ, ਹਨਾ?
ਨਹੀਂ ਬਹਿਣਗੀਆਂ, ਮੈਂ ਤਾਂ ਬੁਲਾਉਂਦਾ ਹੀ ਨਹੀਂ।
ਇਹਨੂੰ ਹਟਿਆ ਲਿਆ, ਆ ਜਾ।
ਕਿਉਂ ਓਏ, ਐਵੇਂ ਭੌਂਕੀ ਜਾਂਦਾ ਗਾ ਹਾਲੇ? ਆ ਜਾ ਯਾਰ ਪ੍ਰਭੂ, ਹੁਣ ਨਹੀਂ ਬੋਲਦਾ ਉਹ।
ਸ਼ੀਲਾ, ਓ ਸ਼ੀਲਾ। ਭੈ ਅੰਕਲ ਤਾਂ ਮੁੰਡਾ ਐ ਚੱਕਦਾ।
ਕਾਜੂ ਵੀ ਪਾ ਲਓ ਵਿੱਚ।
ਸੀਲਾ ਸਟੂਡੀਓ ਰਾਮੇ ਵਾਲਿਆਂ ਨੂੰ।
ਕਾਜੂ, ਬਦਾਮ ਦਾ ਰੋਸਟ ਉਹ ਹੁੰਦੇ ਆ।
ਅੰਨੇ।
ਦੇਖ, ਹੋਰ ਘਰ ਘਰ ਲੈਟਰਿਨ ਚੋਂ ਨਿਕਲਦੇ।
ਐਸ ਕਦੇ ਬਣਾਇਆ ਵਾ ਗੁਰਵਿੰਦਰ?
ਨਹੀਂ, ਮੈਂ ਤਾਂ ਨਹੀਂ ਬਣਾਇਆ।
ਬਣਾਇਆ ਨਹੀਂ ਕਦੇ?
ਨਹੀਂ।
ਆ ਦੇਖ ਸਕਦੇ ਹੋ, ਜਿੰਨੇ ਕੁ ਬੰਦੇ ਆ, ਓਨੇ ਕੁ ਬਦਾਮ ਪਾਏ ਆ। ਜਿੰਨੇ ਕੁ ਬਦਾਮ ਆ, ਓਨੇ ਕੁ ਬੰਦੇ ਆ। ਦੇਖ ਸਕਦੇ ਹੋ, ਗੁਰਵਿੰਦਰ ਬਹੁਤ ਹੀ ਬਾਰੀਕੀ ਨਾਲ ਲਸਣ ਨੂੰ ਕੱਟਦਾ ਹੋਇਆ।
ਆਪਣੇ ਆਹ ਆਪਾਂ ਸੂਜੀ ਛਾਨਣ ਲੱਗੇ ਆ।
ਛਾਲਣ?
ਛਾਨਣ, ਛਾਨਣ।
ਇੱਧਰ ਤੁਹਾਨੂੰ ਸਾਡੇ ਸਪੈਸ਼ਲ ਚੀਫ ਗੈਸਟ ਦਿਖਾ ਰਹੇ ਆ, ਜਿਨ੍ਹਾਂ ਦਾ ਦਿਲ ਕਰਿਆ ਘਰੇ ਆ ਕੇ ਪੋਚਾ ਲਾਉਣ ਨੂੰ, ਕਿਉਂਕਿ ਗੰਦ ਬਹੁਤ ਪਿਆ ਹੋਇਆ ਸੀਗਾ। ਦੇਖੋ, ਪਿਆਰ ਭਰੇ ਬੋਲ ਬੋਲੇ।
ਕੀ? ਬਦਾਮ ਬਦੂਮ ਘੱਟ ਪਾਈਏ।
ਘੱਟ ਪਾ ਲਾਂਗੇ।
ਹੋਰ ਕੀ? ਹੋਰ ਨਾ ਦੇਖਾਂ
ਦੇਖ ਸਕਦੇ ਹੋ।
ਅੱਗੇ ਉਹਦੇ ਵਿਚਾਰੇ ਦੇ ਜੇ ਯਾਰ ਉਹ ਨਿਕਲੀ ਜਾਂਦਾ ਖੂਨ ਨੱਕ ਚੋਂ, ਨਕਸੀਰ ਫੁੱਟ ਗਈ ਉਹਦੀ ਮੇਰੇ ਨਾਲ ਸ਼ੇਰੂ ਦੀ।
ਕਹਿੰਦੇ ਜੇ ਕਿਤੇ ਅਸੀਂ ਲਾਈਵ ਹੋਏ ਵੇ ਹੁੰਦੇ, ਹੁਣ ਨੂੰ ਸਾਡੇ ਕੋਲੇ ਪਤਾ ਨਹੀਂ ਕਿੰਨੇ ਕੁ ਨੇ ਆ ਜਾਣਾ ਸੀ ਸਬੀਲ ਪੀਣ।
ਕਰਤਾ ਬੜਾ ਕਰ।
ਸਬੀਲ ਪੀਣ ਵਾਲੇ ਆ ਜਾਣਾ ਸੀ ਨਾ ਆਪਣੇ ਕੋਲੇ। ਦੇਖ ਸਕਦੇ ਹੋ, ਸੂਜੀ ਵਾਲੇ ਗੋਲ ਗੱਪੇ ਖਾਵਾਂਗੇ ਅੱਜ।
ਉਹ ਛਾਣਨੀ ਨਾ ਛਾਣ, ਛੇਤੀ ਛਾਣ।
ਕੀ ਬਣਾਉਣਾ ਕੀ?
ਆਟਾ ਨਾ ਛਾਨਣੀ ਵਿੱਚ ਸਬਜ਼ੀ, ਆਲੂ ਗੰਢਿਆਂ ਦੀ, ਆਲੂ ਗੰਢਿਆਂ ਦੀ ਸਬਜ਼ੀ ਬਣਾਉਣ ਲੱਗੇ।
ਆਹੋ।
ਕਿੰਨੇ ਪਾਉਣੇ? 100, 100 ਕੀ ਬਹੁਤ। ਦੇਖ ਇਹ ਚੋਂ ਕਿੰਨੀ ਕਿੰਨੀ ਪਾਉਣੀ, ਚੱਲ ਇਹ ਚੋਂ ਹੀ ਆ।
ਐਵੇਂ ਫੁੱਦੂ ਦੀਆਂ ਗੱਲਾਂ।
ਕੱਟਣੇ ਆ ਬਦਾਮ। ਬਾਹਰ ਲੈ, ਇੰਨੇ ਇੰਨੇ ਸਹੀ ਆ।
ਸਹੀ ਹੈ ਜੀ, ਸਹੀ ਹੈ, ਸਹੀ ਹੈ, ਸਹੀ ਹੈ।
ਆ ਗਿਆ ਆਪਾਂ ਯਾਰ,
ਆ ਸਾਡੇ ਆ ਗਏ ਇਨਗਰੀਡੀਐਂਟਸ, ਸੂਜੀ 20 ਦੀ, ਬਦਾਮ, ਕਾਜੂ, ਪਿਸਤੇ, ਬਦਾਮ, ਸੌਂਗਾਂ ਸੂੰਗਾਂ। ਇੱਧਰ ਸੌਗੀ ਪਾਉਣ ਵਾਲਾ। ਸਹੀ ਆ, ਸਹੀ ਕਿਹਾ, ਸਹੀ ਕਿਹਾ। ਓਏ, ਇਹਦਾ ਤੇਲ ਤਾਂ ਮਚਾਤਾ, ਕਿੱਧਰ ਗਿਆ? ਇਹ ਚ ਪਾਇਆ ਸੀਗੇ, ਇਹ ਚ?
ਤੇਲ ਕਿੱਥੇ
ਉਹ ਪਾਇਆ? ਸੱਚ ਕਿਹਾ ਉਹ। ਨਹੀਂ, ਇਹ ਚ ਪਾਇਆ ਸੀਗੇ, ਇਹ ਚ।
ਅੱਛਾ ਯਾਰ।
ਇਹ ਚ ਪਾਇਆ ਸੀ, ਪਾਇਆ ਨਹੀਂ?
ਕੁਛ ਵੀ ਨਹੀਂ ਪਾਇਆ।
ਨਾਲੇ ਮਚਾਈ ਜੋ ਜਾਂਦਾ ਸੀ।
ਛਾ ਜਾਣਾ ਛਾ ਮੁੰਡੇ ਨੇ ਹੁਣ। ਆਹ ਘਿਓ ਪਹਿਲਾਂ ਆਪਦੇ ਤੇ ਪਾ ਲਿਆ ਨੇ।
ਇੱਧਰ ਹਾਈ ਪ੍ਰੋਟੀਨ ਡਾਈਟ ਪੂਰੀ ਕਰ, ਮਸਲ ਨਹੀਂ ਪ੍ਰੋਟੀਨ ਪਿਆ, ਉਹ ਇੱਕ ਸਕੂਪ ਮੈਂ ਪਾ ਲਿਆ। ਮੈਂ ਕਿਹਾ ਪੀ ਲੈਂਦੇ ਹਾਂ।
MB Pro।
ਬਾਈ ਤੂੰ ਦੇਖਿਆ ਪੀ ਕੇ?
ਆਹ ਮੁੰਡੇ ਨੇ।
ਰੁਕ ਜਾ ਭਰਾ।
ਆਹ ਦੇਖ ਮੁੰਡੇ ਪੀਂਦੇ।
ਹਾਈ ਪ੍ਰੋਟੀਨ ਡਾਈਟ ਚੋਰੀ ਚੋਰੀ ਪੀਣਾ ਪੈਂਦਾ। ਇਹਨੇ ਪੈਸੇ ਲਾਏ।
ਉੱਚੀ ਬੋਲ।
ਇਹਨੇ ਪੈਸੇ ਲਾਏ, ਮੈਂ ਮੂੰਹ ਲਾਏ। ਉਹ ਮੈਂ ਕਿਹਾ ਚੱਲ ਅੱਜ ਪੀ ਕੇ ਦੇਖ ਲਈਏ।
ਡਿਜ਼ਾਈਨ।
ਇੱਕ ਹੀ ਪਾਇਆ, ਉਹ ਵੀ ਅੱਧਾ ਹੀ ਪਾਇਆ।
ਤੇਰੀ ਡਾਈਟ ਨਾਲ ਕੰਪਰੋਮਾਈਜ਼ ਕਰਨ ਦੇ ਯਾਰ, ਇਹ ਕੰਮ ਨਹੀਂ ਸਹੀ ਹੈਗਾ। ਇਹ ਕੀ ਆ?
ਹੈਂ?
ਇਹਦਾ ਪੀਨਟ ਬਟਰ ਵੀ ਆਉਂਦਾ ਗਾ ਨਾ।
ਇਹ ਚਾਕਲੇਟ ਹੁੰਦੀ ਆ ਬਈ।
ਉਹ ਜਿਹੜੀ ਉਹ ਤੇ ਲਾ ਕੇ ਖਾਂਦੇ ਬ੍ਰੈਡਾਂ ਤੇ।
ਥੋੜ੍ਹੀ ਜਿਹੀ। ਬ੍ਰੈਡ ਬਰੂਡ ਤੇ ਥੋੜ੍ਹੀ ਟਰਾਈ ਕਰਨਾ ਥੋੜ੍ਹਾ ਜਿਹਾ।
ਆ ਦਰਸ਼ਕ ਵੀਰੋ, ਘਿਓ ਗਰਮ ਹੋ ਰਿਹਾ ਗਾ।
ਹਾਂ।
ਹੁਣ ਇਸ ਦੇ ਵਿੱਚ ਅਸੀਂ ਸੂਜੀ ਪਾਵਾਂਗੇ, ਲੋੜ ਅਨੁਸਾਰ ਸੂਜੀ।
ਦੁਕਾਨ ਤੇ ਆਇਆ ਕੋਈ।
ਬਸ, ਹੁਣ ਇਸ ਨੂੰ ਹਿਲਾਵਾਂਗੇ, ਭੁੰਨਾਂਗੇ। ਥੋੜ੍ਹੀ ਕੁ ਹੋਰ ਸੂਜੀ ਪਾਵਾਂਗੇ। ਬਸ।
ਕਿਆ ਬਾਤ!
ਤਕੜੀ ਸ਼ੈਫ ਰਾਹੁਲਪ੍ਰੀਤ ਸਿੰਘ।
ਇਹਨੇ ਫੇਲ ਕਰ ਲਿਆ ਬੰਦੇ। ਹੁਣ ਕੀ ਕਹੀਏ ਯਾਰਾ, ਕੀ ਕਿਹਾ ਜਾਵੇ ਹੁਣ?
ਇਸ ਨੂੰ ਕਹਿੰਦੇ ਆ ਸੂਜੀ। ਸੂਜੀ ਦਿਖਾ ਕੇ ਬੰਦਾ ਚਾਨਣਾ ਪਾਓ। ਇਹ ਹੁੰਦੀ ਹੈ ਜੀ ਸੂਜੀ। ਤੁਸੀਂ ਤਾਂ ਸਾਰਿਆਂ ਨੇ ਨਹੀਂ ਵੇਖੀ ਹੋਣੀ, ਅਸੀਂ ਸਾਡਾ
ਤੁਹਾਨੂੰ ਕੀ ਪਤਾ ਸੂਜੀ ਕੀ ਹੁੰਦੀ ਆ?
ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ ਜੀ। ਸੂਜੀ ਦਾ ਬਣਦਾ ਹੁੰਦਾ ਹਲਕਾ ਜਿਹਾ ਚਿੱਟਾ ਭੋਗ ਤੇ ਆਟੇ ਦਾ ਬਣਦਾ ਹੁੰਦਾ ਕਾਲਾ ਕਾਲਸ ਦੇ ਵਿੱਚ।
ਓਏ, ਕਾਲਾ ਨਹੀਂ, ਬਰਾਊਨ।
ਬਰਾਊਨ, ਬਰਾਊਨ, ਲੱਕੜ ਰੰਗਾ।
ਹਾਂ, ਪੂਰਾ। ਹਾਂ, ਚੱਲ, ਕੀ ਕਹਿਣਾ ਚਾਹੁੰਦਾ ਹੁਣ?
ਬਸ ਜੀ, ਇਹਨੂੰ ਭੁੰਨੀ ਜਾਂਦੇ ਆਪਾਂ।
ਕਹਿੰਦਾ ਜੀ 5 ਮਿੰਟ ਲੱਗਣੇ।
ਨਹੀਂ, ਥੋੜ੍ਹਾ ਕੁ ਟਾਈਮ ਲੱਗੂਗਾ ਜੀ।
ਪਹਿਲਾਂ ਤਾਂ ਇਹ ਨਹੀਂ ਪਤਾ ਲੱਗਾ ਵੀ ਉਹਨੂੰ ਘਿਓ 'ਚ ਭੁੰਨਣਾ ਕਿ ਉਹਨੂੰ ਸੁੱਕੇ ਹੀ ਭੁੰਨਣਾ।
ਜਦੋਂ ਮੈਂ ਪਹਿਲਾਂ ਗੇਨਿੰਗ ਕਰਦਾ ਹੁੰਦਾ ਸੀ, ਉਦੋਂ ਚੱਲਦੀ ਸੀ ਮੇਰੀ ਇਹ।
ਅੱਛਾ, ਸੁੱਕਾ ਭੁੰਨ ਭੁੰਨ ਹੀ ਖਾਈ ਗਿਆ।
ਮੈਂ ਭੁੱਲ ਗਿਆ ਸੀ, ਚੇਤਾ ਭੁੱਲ ਗਿਆ। ਦੇਖੋ ਦਰਸ਼ਕ ਵੀਰੋ, ਆਪਣੀ ਸੂਜੀ ਰੰਗ ਬਦਲਣਾ ਸ਼ੁਰੂ ਕਰ ਦਿੱਤਾਗਾ ਸੂਜੀ ਨੇ ਰੰਗ।
ਤੇਰਾ ਊੜਾ ਆੜਾ ਖਿੱਲਰੀ ਜਾਂਦਾ ਵਿੱਚ।
ਸੂਜੀ ਨੇ ਰੰਗ ਬਦਲਣਾ ਸ਼ੁਰੂ ਕਰ ਦਿੱਤਾਗਾ। ਦੇਖੋ, ਚਿੱਟੀ ਤੋਂ ਹੋ ਗਈ ਇਹ ਕਰੀਮੀ, ਕਰੀਮੀ ਤੋਂ ਹੁਣ ਹੋਣਾ ਇਹਨੇ ਬਰਾਊਨੀ।
ਸ਼ੈਫ ਸਾਹਿਬ, ਇੱਕ ਤੁਹਾਡੀ ਗਲਤ ਗੱਲ ਆ, ਤੁਸੀਂ ਕੇਸ ਨਹੀਂ ਢਕੇ। ਇਹ ਤੁਹਾਡੇ ਵਾਲ ਤੁਹਾਡੇ ਵਿੱਚ ਪੈਣਗੇ ਦੇਖ।
ਨਹੀਂ ਜੀ, ਵਾਲਾਂ ਨੂੰ ਆਪਾਂ ਵਿੱਚ ਆਉਣ ਹੀ ਨਹੀਂ ਦੇਣਾ।
ਇਹ ਤੂੰ ਰੈਸਟੋਰੈਂਟ ਪਰ ਚੱਲਣਾ ਨਹੀਂ।
ਦਰਸ਼ਕ ਵੀਰੋ, ਤੁਸੀਂ ਦੇਖ ਸਕਦੇ ਆ, ਸੂਜੀ ਨੇ ਆਪਣਾ ਰੰਗ ਫੜ ਲਿਆ ਏ, ਜਾਣੀ ਕਿ ਆਪਣਾ ਕੜਾਹ ਪ੍ਰਸ਼ਾਦ ਨੇ ਆਪਣਾ ਰੰਗ ਫੜ ਲਿਆ।
ਕੜਾਹ ਪ੍ਰਸ਼ਾਦ ਨਹੀਂ ਭਰਾਵਾ।
ਭੋਗ ਨੇ।
ਕੜਾਹ ਪ੍ਰਸ਼ਾਦ ਤਾਂ ਬਾਬਾ ਜੀ ਲਈ ਤਿਆਰ ਕਰਦੇ ਹੁੰਦੇ ਆਪਾਂ, ਇਹ ਤਾਂ ਕੱਲਾ ਕੜਾਹ ਹੈ।
ਕੜਾਹ ਨਹੀਂ ਆ, ਕੜਾਹ ਨਹੀਂ ਗਾ ਇਹ ਫਿਰ। ਇਹ ਸਿੰਪਲ ਭੋਗ ਹੀ ਆ।
ਆਹ, ਚੱਲ ਯਾਰ। ਹਲਵਾ, ਹਲਵਾ,
ਹਲਵਾ, ਹਲਵਾ ਨਹੀਂ ਓਏ, ਹਲਵਾ ਅੱਡ ਚੀਜ਼ ਹੁੰਦੀ, ਉਹ ਗਾਜਰਾਂ ਦਾ ਬਣਦਾ ਹੁੰਦਾ। ਦੇਖੋ।
ਉਹ ਬਸ ਮੱਚੀ ਜਾਂਦਾ।
ਉਹ ਮੱਚਦਾ ਨਹੀਂਗਾ, ਹੁਣ ਇਹਦੇ ਵਿੱਚ ਪਾਣੀ ਆਊਗਾ।
ਓਹ, ਕੀ ਬਾਤ ਹੈ।
ਪਾਣੀ ਹੋਰ ਲੈ ਕੇ ਆਓ ਬੱਚੋ, ਇਹ ਪਾਣੀ ਲੈਣ ਲਈ ਭੇਜਿਆ ਆਪਾਂ ਸ਼ਾਗਿਰਦ ਆਪਣਾ।
ਉਹ ਹਨੇਰਾ ਪੈ ਗਿਆ।
ਲਿਆਓ, ਲਿਆਓ, ਲਿਆਓ। ਪਾਓ ਪਾਣੀ ਇਹਦੇ ਵਿੱਚ।
ਮੇਰੇ ਹੱਥਾਂ ਤੇ ਪਵਾ ਦੀ।
ਆ ਦੇਖੋ ਦਰਸ਼ਕ ਵੀਰੋ, ਪਾਣੀ ਪੈਣ ਜਾ ਰਿਹਾ ਸੂਜੀ ਦੇ ਵਿੱਚ। ਇਹ ਆ ਲਓ।
ਹਾਂ, ਮਿੱਠਾ ਕਦੋਂ ਪਾਉਣਾ?
ਮਿੱਠਾ ਦੇ ਹੁਣ ਪਾਵਾਂਗੇ ਆਪਾਂ।
ਆ ਮਿੱਠਾ।
ਇਹ ਆ ਗਏ ਆਪਣੇ ਇੰਗਰੀਡੀਐਂਟਸ।
ਓਏ ਸੁੱਕੇ ਮੇਵੇ।
ਸੁੱਕੇ ਮੇਵੇ, ਯੈਸ। ਹੁਣ ਇਸ ਦੇ ਵਿੱਚ ਸ਼ੱਕਰ ਪਾਈਏ ਕਿ ਖੰਡ?
ਸ਼ੱਕਰ।
ਇਸ ਦੇ ਵਿੱਚ ਆਪਾਂ ਸ਼ੱਕਰ ਪਾਵਾਂਗੇ। ਆਹ ਸਹੀ ਸ਼ੱਕਰ, ਸ਼ੱਕਰ ਦੀ ਪਰ ਕੁਆਂਟੀਟੀ ਨਹੀਂ ਸਹੀ ਆ ਸਕਦੀ, ਮੈਨੂੰ ਪਤਾ ਨਹੀਂਗਾ, ਖੰਡ ਦੀ ਮੈਨੂੰ ਸਹੀ ਪਤਾ ਸੀ। ਸ਼ੱਕਰ।
ਬਸ ਜਿੰਨਾ ਉਹ ਪਾਇਆ ਏ।
ਸ਼ੱਕਰ।
ਜਿੰਨਾ ਜਿੰਨਾ ਸੂਜੀ ਪਾਈ, ਉਨੀ ਸ਼ੱਕਰ ਪਾ। ਪੂਰੀ ਸਹੀ ਆ। ਏ ਮੇਰੀ ਤਾਂ ਬਾਂਹ ਤਾਂ ਉਹ ਦੁਖਣ ਲੱਗ ਗਈ ਓਏ। ਇੰਨੀ ਪਾਈ ਸੀ?
ਮਿੱਠਾ ਤੁਸੀਂ ਵੱਧ ਹੀ।
ਸਾਰਾ ਡੱਬਾ ਪਾਤਾ, ਇਹ ਖਾਲੀ ਕਰਤਾ। ਰੰਗ ਜਿਹਾ ਤਾਂ ਨਹੀਂ ਬਣਾਉਂਦੀ ਇਹ ਸ਼ੱਕਰ?
ਮਾੜਾ ਮੋਟਾ ਤਾਂ ਬਣਾਊਗੀ, ਬਣਾਊਗੀ ਹੁਣ।
ਲੈਟ ਗਈ।
ਫੇਰ ਕਹੂਗਾ ਨਹੀਂ, ਹੁਣ ਨਹੀਂ ਬਣਦਾ। ਇਹ ਆਪਣਾ ਸ਼ੱਕਰ ਪਾਈ ਹੈ ਮਾਤਾ, ਅਸੀਂ ਖੰਡ ਨਹੀਂ ਪਾਈ।
ਇਹ ਆਪਣਾ ਭੋਗ ਬਿਲਕੁਲ ਰੈਡੀ ਹੈ ਜੀ।
ਬਿਲਕੁਲ ਰੈਡੀ।
ਬਸ ਇਹਨੂੰ ਹਲਕਾ ਜਿਹਾ ਆਪਾਂ ਕਾਜੂ ਬਦਾਮ ਵਿੱਚ ਪਾ ਦਿੱਤੇ ਆ।
ਉਹ ਸਿੱਟ ਦੇ ਕਾਜੂ ਬਦਾਮ। ਤੇ ਬਸ ਕਰ ਦੇ ਬੰਦ।
ਨਹੀਂ ਜੀ, ਹਜੇ ਤੇ ਥੋੜਾ ਕੁ ਹੋਰ ਇਹ ਸ਼ੱਕਰ।
ਨਹੀਂ, ਲਹਿਣ ਲੱਗ ਗਿਆ ਬਸ, ਉਹਦੇ ਕੜਾਹੀ ਤੋਂ ਜਦੋਂ ਲਹਿਣ ਲੱਗ ਗਿਆ, ਜਦੋਂ ਬਣ ਜਾਂਦਾ।
ਲਹਿਰਾ ਚੱਕਦੀ ਸਾਰਾ। ਸਾਫ਼ ਕਰ ਦੀ। ਮਿੱਟੀ ਕਿਹੜੀ ਲੱਗੀ ਹੋਈ ਹੈ ਨਾ।
ਕਿੰਨਾ ਬੰਦਾ ਸੀਰੀਅਸ ਹੋ ਕੇ ਬਣਾ ਰਿਹਾ, ਕਿਆ ਬਾਤ ਹੈ ਯਾਰ। ਚੱਲ।
ਇਹ ਭੋਗ ਆਪਣਾ ਰੈਡੀ ਹੋ ਚੁੱਕਿਆ ਹੈ ਜੀ। ਸ਼ੈਫ ਸਾਹਿਬ ਦੇਖੋ, ਮੁੜਕੋ ਮੁੜਕੀ, ਗਰਮੀ ਨੇ ਮੱਤ ਮਾਰੀ ਪਈ ਹੈ। ਟੇਸਟ ਦੇਖੋ।
ਲਓ ਜੀ, ਕਰੋ ਚੈੱਕ।
ਸਹੀ ਆ?
This is ਭੋਗ ਆਫ ਸੂਜੀ, ਸੂਜੀ ਦਾ ਭੋਗ।
ਪੱਕਾ?
ਬਹੁਤ ਸਵਾਦ ਹੈ।
ਕਿਆ
ਪਰ ਜੇ ਤੂੰ ਕੱਲੀ ਸੂਜੀ ਭੁੰਨਦਾ।
ਸਹੀ ਗੱਲ ਹੈ ਜੀ।
ਫੇਰ ਤਾਂ ਬਹੁਤ ਸਵਾਦ ਬਣ ਜਾਣਾ ਸੀ। ਇਹ ਤਾਂ ਘਿਓ ਪਾਉਣਾ ਹੀ ਨਹੀਂ ਸੀ, ਘਿਓ ਥੋੜਾ ਪਾਉਣਾ ਸੀ।
ਭੋਗ ਰੌਲੇ ਦਾ ਹੋ ਗਿਆ ਪਾਸ ਵੀ ਬਹੁਤ ਸਵਾਦ ਆ। ਹੁਣ ਖੁਸ਼ੀ ਤੁਸੀਂ ਦੇਖ ਸਕਦੇ ਹੋ ਮੁੰਡੇ ਦੇ ਚਿਹਰੇ ਤੇ।
ਮੂੰਹ ਬਾਗੋ ਬਾਗ, ਲਾਲੀ ਚੜ੍ਹੀ ਪਈ ਹੈ।
ਹਾਏ ਹਾਏ।
ਗੱਲ੍ਹਾਂ ਲਾਲ।
ਕੌਲੀਆਂ 'ਚ ਪੈ ਗਿਆ ਹੈ ਭੋਗ ਸੂਜੀ ਦਾ। ਲਓ ਜੀ, ਰੈਡੀ ਆ ਹੁਣ ਛਕਣ ਲਈ। ਬਾਬਾ ਜੀ, ਇਹੋ ਜਿਹੀਆਂ ਚੀਜ਼ਾਂ ਖਾਇਆ ਕਰੋ ਬਣਾ ਕੇ, ਨਜ਼ਾਰੇ ਆਉਂਦੇ ਆ।
ਹੁਣ ਤੁਹਾਨੂੰ ਕਿਸੇ ਦਿਨ ਰਗੜੇ ਦਾ ਵੀ ਵਲੌਗ ਦਿਖਾਵਾਂਗੇ। ਸ਼ਰਧਾਈ।
ਵਧੀਆ, ਇਹੋ ਜਿਹੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਯਾਰਾ, ਜਿਹੜੀਆਂ ਆਪਣੀ ਸਿਹਤ ਲਈ ਗੁੱਡ ਆ। ਕੀ ਫਾਇਦਾ ਹੈ ਕਦੇ ਕਦੇ।
ਸਮਝ ਗਏ, ਸਮਝ ਗਏ।
ਯਾਰ ਬੇਲੀ, ਖਿੱਚ ਦੋ ਕੰਮ ਨੂੰ ਫਿਰ। ਚੱਲ ਠੀਕ ਆ, okay bye, tata, love you.